ਸਤਿ ਸ਼੍ਰੀ ਅਕਾਲ ਜੀ ਸਰ, ਠੀਕ ਠਾਕ ਹੋ ਜੀ?
ਹੋ ਠੀਕ ਹੈ ਸਰ, ਹੋ ਚੱਕ ਦਾਂਗੇ ਫੱਟੇ।
ਵਧੀਆ ਵਧੀਆ। ਪਾਤਰਾਂ ਤੋਂ ਸਰ? ਪਾਤਰਾਂ sir, Bangay boot house ਯਾਦ ਆ ਗਿਆ ਜੀ?
ਉਹ ਵੈਰੀ ਗੁੱਡ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ,
ਬਹੁਤ ਵਧੀਆ ਸਰ, ਤੁਹਾਡੇ ਸ਼ੂਜ਼ ਪਾਏ ਜਦੋਂ ਦੇ ਮੈਂ ਕਹਿੰਦਾ ਉੱਡਦੇ ਹੀ ਜਾਏ, ਉੱਡਦੇ ਹੀ ਜਾਏ, ਝੰਡੀ ਹਮੇਸ਼ਾ ਚੜ੍ਹਦੀ ਕਲਾ ਚ ਰਹੀ।
ਕਿਆ ਬਾਤ ਨੇ, ਕਿਆ ਬਾਤ ਹੈ ਸਰ, ਕਿਆ ਬਾਤ।
ਤੁਹਾਡਾ ਇੰਨਾ ਸੋਹਣਾ ਬੂਟ ਤੁਹਾਡੀ, ਮੈਂ ਕਹਿੰਦਾ ਪਰਮਾਤਮਾ ਕਰੇ ਚੜ੍ਹਦੇ ਤੇ ਤਰੱਕੀਆਂ ਚ ਬਖਸ਼ੋ। ਸਾਰੇ ਜਿੰਨੇ ਵੀ ਮੈਂ ਪਲੇਅਰ ਆ, ਸਾਡੇ ਐਥਲੀਟ ਆ, ਮੈਂ ਕਹਿੰਦਾ ਸਾਰੇ ਉੱਥੋਂ ਜਾ ਕੇ ਤੁਹਾਡੇ ਬੰਗਾ ਹਾਊਸ ਤੋਂ ਲੈ ਆਪਣਾ ਸ਼ੂਜ਼ ਲੈਣ।
ਤੁਹਾਨੂੰ ਵੀ ਬਹੁਤ ਬਹੁਤ ਵਧੀਆ ਲੱਗਿਆ ਜੀ ਮਿਲ ਕੇ ਜੀ।
ਸਰ ਬਹੁਤ ਧੰਨਵਾਦ ਤੁਹਾਡਾ, thank you sir, thank thank you sir, thank you, thank you sir, thank you, thank you sir.
ਮੈਂ ਕਿਹਾ ਜੀ ਨਿਹਾਰਾ ਗਿਆ uncle ਜੀ ਤੁਹਾਡੇ ਆਸ਼ੀਰਵਾਦ ਨਾਲ ਜੀ। okay ਜੀ।
ਹੋ ਸਰ।
ਇਹ ਸੀ ਸਾਡੇ ਅਜੀਜੀ ਅੰਕਲ ਜੀ, ਜਿਨ੍ਹਾਂ ਨੇ ਪਹਿਲਾਂ ਬੜਾ ਪਿਆਰ ਦਿੱਤਾ ਹੈ ਤੇ ਹੁਣ ਵੀ ਤੁਹਾਡੇ ਨਾਲ ਦੇਖੋ ਕਿਵੇਂ ਰੂਹਾਂ ਨੂੰ ਖਿੱਚਦੇ ਨੇ, ਇੰਨਾ ਜ਼ਿਆਦਾ ਪਿਆਰ ਹੈ, ਕਿਆ ਬਾਤ ਹੈ। ਤੇ ਇਹਨਾਂ ਦੇ ਬੇਟਾ ਜੀ ਨਾਲ ਮੈਂ ਪਹਿਲਾਂ ਸ਼ਾਇਦ ਮਿਲੇ ਸੀ ਆਪਾਂ ਐਡਵੋਕੇਟ ਗੇਟ ਜੀ।
ਐਡਵੋਕੇਟ ਹਾਈ ਕੋਰਟ।
ਕੀ ਹਾਲ ਚਾਲ, ਠੀਕ ਹੋ? ਤੁਸੀਂ ਕਰ ਰਹੇ ਰਨ ਅੱਜ?
ਤੇ ਨਹੀਂ ਨਹੀਂ, ਹਾਂਜੀ ਬਿਲਕੁਲ ਸਰ।
ਤੁਸੀਂ ਤਾਂ ਆਰਗੇਨਾਈਜ਼ਰ ਹੋ।
ਤੇ ਪਹਿਲਾਂ ਤੁਹਾਡੀ ਬਾਈਟ ਦੇਖੀ ਸੀ ਆਪਾਂ ਨੇ ਜਦੋਂ ਤੁਸੀਂ ਉਹ ਸ਼ੂਜ਼ ਮੰਗਾਏ ਸੀ ਪਹਿਲਾਂ।
ਹਾਂ ਹਾਂ ਜੀ, ਹਾਂਜੀ, ਠੀਕ ਹੈ। ਹਾਂ ਹਾਂ, ਮੈਂ ਦਿੱਤੀ ਸੀਗੀ, ਬਹੁਤ ਵਧੀਆ ਐਕਸਪੀਰੀਅੰਸ ਸੀਗਾ।
ਹਾਂ, ਬਿਲਕੁਲ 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 ਸਰ, ਅੱਜ ਲਾਈਵ ਦੇਖ ਕੇ ਤੁਹਾਨੂੰ ਬੜਾ ਵਧੀਆ ਲੱਗਿਆ।
ਤਾਂ ਮੈਂ ਕਿਹਾ ਬਹੁਤ ਸੋਹਣਾ ਲੱਗਿਆ। ਮੈਂ ਕਿਹਾ ਰਿਵਿਊ ਦੇ ਦੇਵਾਂ, ਕਿਉਂਕਿ ਜਦੋਂ ਅਸੀਂ ਚੀਜ਼ ਪਾਉਂਦੇ ਹਾਂ ਕਿਸੇ ਹੋਰ ਨੂੰ ਨਾ ਦੱਸੀਏ ਨਾ, ਜੇ ਵਧੀਆ ਲੱਗੇ ਤੇ ਉਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸਾਡੇ ਵਾਂਗੂ ਹੋਰਾਂ ਦਾ ਵੀ ਫਾਇਦਾ ਹੋਣਾ ਚਾਹੀਦਾ।
ਬਿਲਕੁਲ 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 ਸਰ,
ਜੇ ਤੁਸੀਂ ਵਧੀਆ ਕੁਆਲਿਟੀ ਦੇ ਸ਼ੂਜ਼ ਸੀਗੇ ਤਾਂ ਮੈਂ ਉਹਦਾ ਰਿਵਿਊ ਵਧੀਆ ਦਿੱਤਾ ਸਾਰਿਆਂ ਨੂੰ।
ਬਿਲਕੁਲ ਸਰ, ਬਹੁਤ ਬਹੁਤ ਵਧੀਆ ਮਿਲ ਕੇ ਲੱਗਿਆ ਤੁਹਾਨੂੰ ਜੀ। Thank you sir.
ਠੀਕ ਹੈ।